ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਲੜਕੀਆਂ ਬਾਰੇ ਜਾਂ ਉਹਨਾਂ ਲੇਡੀਜ਼ ਦੇ ਬਾਰੇ ਜਿਹੜੀਆਂ ਆਪਣੀ ਫੈਮਿਲੀ ਨੂੰ ਛੱਡ ਕੇ ਘਰ ਤੋਂ ਬਾਹਰ ਜਾ ਕੇ ਜੌਬ ਨਹੀਂ ਕਰ ਸਕਦੀਆਂ, ਤਾਂ ਉਹ ਘਰ ਬੈਠ ਕੇ ਵੀ ਆਪਣਾ ਕੰਮ ਕਰ ਸਕਦੀਆਂ ਨੇ ਅਤੇ ਵਧੀਆ ਇਨਕਮ ਪ੍ਰਾਪਤ ਕਰ ਸਕਦੀਆਂ ਨੇ। ਇਹ ਕੰਮ ਹੈਗਾ ਜੀ ਬਿਊਟੀ ਪਾਰਲਰ ਦਾ ਕੰਮ। ਅਗਰ ਤੁਸੀਂ 1 ਸਾਲ ਦਾ ਬਿਊਟੀ ਪਾਰਲਰ ਦਾ ਕੋਰਸ ਕਰ ਲੈਂਦੇ ਹੋ, ਤਾਂ ਤੁਸੀਂ ਆਪਣੇ ਕੰਮ ਨੂੰ ਆਪਣੇ ਘਰ ਬੈਠ ਕੇ ਹੀ ਸਟਾਰਟ ਕਰ ਸਕਦੇ ਹੋ। ਆਪਣੀ ਫੈਮਿਲੀ ਦਾ ਧਿਆਨ ਰੱਖ ਕੇ, ਫੈਮਿਲੀ ਦੇ ਨਾਲ ਰਹਿ ਕੇ ਵੀ ਤੁਸੀਂ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ। 1 ਸਾਲ ਦਾ ਬਿਊਟੀ ਪਾਰਲਰ ਦਾ ਕੋਰਸ ਹੈ। ਇਹ ਕੋਰਸ ਕਰਨ ਤੋਂ ਬਾਅਦ ਤੁਹਾਨੂੰ NCVT ਦਾ ਸਰਟੀਫਿਕੇਟ ਮਿਲੇਗਾ, ਜਿਹੜਾ ਕਿ ਆਪਣੇ ਇੰਡੀਆ ਦੇ ਨਾਲ ਨਾਲ ਫੋਰਨ ਕੰਟਰੀ ਦੇ ਵਿੱਚ ਵੀ ਵੈਲਿਡ ਹੈ। ਮੀਨਸ ਕਿ ਅਗਰ ਤੁਸੀਂ ਫੋਰਨ ਕੰਟਰੀ ਜਾਂਦੇ ਹੋ, ਤਾਂ ਫੋਰਨ ਕੰਟਰੀ ਦੇ ਵਿੱਚ ਵੀ ਤੁਸੀਂ ਉਹ ਸਰਟੀਫਿਕੇਟ ਦੇ ਨਾਲ ਈਜ਼ੀਲੀ ਜੌਬ ਲੈ ਸਕਦੇ ਹੋ ਤੇ ਜਾਂ ਫਿਰ ਆਪਣਾ ਖੁਦ ਦਾ ਕੰਮ ਵੀ ਸਟਾਰਟ ਕਰ ਸਕਦੇ ਹੋ। ਅਤੇ ਇੰਡੀਆ ਦੇ ਵਿੱਚ ਵੀ ਅਗਰ ਤੁਸੀਂ ਕਹਿੰਦੇ ਹੋ ਕਿ ਅਸੀਂ ਆਪਣੀ ਫੈਮਿਲੀ ਨੂੰ ਨਹੀਂ ਛੱਡ ਸਕਦੇ, ਕਈ ਲੇਡੀਜ਼ ਦੇ ਬੱਚੇ ਛੋਟੇ ਨੇ ਜਾਂ ਫੈਮਿਲੀ ਤੋਂ ਬਾਹਰ ਜਾ ਕੇ ਉਹ ਕੰਮ ਨਹੀਂ ਕਰ ਸਕਦੀਆਂ, ਤਾਂ ਉਹਨਾਂ ਲਈ ਬਹੁਤ ਹੀ ਵਧੀਆ ਮੌਕਾ ਹੈ। ਉਹ NCVT ਦਾ ਸਰਟੀਫਿਕੇਟ ਪ੍ਰਾਪਤ ਕਰਕੇ, 1 ਸਾਲ ਦਾ ਕੋਰਸ ਕਰਕੇ ਘਰ ਬਹਿ ਕੇ ਵੀ ਆਪਣੇ ਛੋਟੇ ਲੈਵਲ ਤੋਂ ਕੰਮ ਨੂੰ ਸਟਾਰਟ ਕਰਕੇ ਵੱਡੇ ਲੈਵਲ ਤੱਕ ਲੈ ਕੇ ਜਾ ਸਕਦੀਆਂ ਨੇ, ਕਿਉਂਕਿ ਅੱਜ ਕੱਲ੍ਹ ਬਿਊਟੀ ਪਾਰਲਰ ਦੀ ਕਾਫੀ ਜ਼ਿਆਦਾ ਡਿਮਾਂਡ ਹੈ। ਸੋ ਬਿਊਟੀ ਪਾਰਲਰ ਦੀ ITI trade ਦੀ ਜਿਹੜੀ ਐਡਮਿਸ਼ਨ ਹੈ, ਉਹ ਜੂਨ, ਜੁਲਾਈ ਤੇ ਅਗਸਤ ਦੇ ਵਿੱਚ ਹੁੰਦੀ ਹੈ। ਮੀਨਸ ਕਿ ਹੁਣ ਇਹ ਐਡਮਿਸ਼ਨ ਚੱਲ ਰਹੀ ਹੈ। ਜਿਹੜੀਆਂ ਕੁੜੀਆਂ ਬਿਊਟੀ ਪਾਰਲਰ ਦਾ ਕੋਰਸ ਕਰਨੀਆਂ ਚਾਹੁੰਦੀਆਂ ਨੇ, ਉਹ ਸਾਡੇ ਨਾਲ ਪਿੱਛੇ ਦਿੱਤੇ ਨੰਬਰਾਂ ਦੇ ਉੱਪਰ ਕੰਟੈਕਟ ਕਰ ਸਕਦੀਆਂ ਨੇ ਜਾਂ ਫਿਰ ਸਾਡੇ ਆਫਿਸ 'ਚ ਆ ਕੇ ਸਾਨੂੰ ਮਿਲ ਸਕਦੀਆਂ ਨੇ। ਆਫਿਸ ਦਾ ਐਡਰੈਸ ਤੁਸੀਂ ਨੋਟ ਕਰ ਸਕਦੇ ਹੋ, C174, near Toyota car agency, Focal Point, Patiala. Classes ਦਾ ਟਾਈਮ ਜਿਹੜਾ ਉਹ 10 ਤੋਂ 3 ਹੈ। ਵੈਸੇ IT 9 ਤੋਂ 5 ਖੁੱਲ੍ਹੀ ਹੁੰਦੀ ਹੈ। ਤੁਸੀਂ 9 ਤੋਂ 5 ਆ ਕੇ ਆਫਿਸ ਦੇ ਵਿੱਚ ਸਾਨੂੰ ਮਿਲ ਸਕਦੇ ਹੋ। ਸੋ ਬਹੁਤ ਹੀ ਥੋੜ੍ਹਾ ਟਾਈਮ ਰਹਿ ਗਿਆ ਐਡਮਿਸ਼ਨ ਦਾ। ਜਿਹੜੀਆਂ ਕੁੜੀਆਂ ਐਡਮਿਸ਼ਨ ਲੈਣਾ ਚਾਹੁੰਦੀਆਂ ਨੇ, ਉਹ ਜਲਦ ਤੋਂ ਜਲਦ ਆ ਕੇ ਸਾਨੂੰ ਮਿਲਣ ਜਾਂ ਫਿਰ ਫੋਨ ਤੇ ਕੰਟੈਕਟ ਕਰਨ ਅਤੇ ਆਪਣੀ ਸੀਟ ਬੁੱਕ ਕਰਨ। ਸੋ ਪਲੀਜ਼ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਇਹ ਵੀਡੀਓ ਉਹਨਾਂ ਬੱਚਿਆਂ ਤੱਕ ਜ਼ਰੂਰ ਪਹੁੰਚੇ, ਉਹਨਾਂ ਕੁੜੀਆਂ ਤੱਕ ਜ਼ਰੂਰ ਪਹੁੰਚੇ, ਜਿਹੜੀਆਂ ਕੁੜੀਆਂ ਆਪਣਾ ਖੁਦ ਦਾ ਕੰਮ ਕਰਕੇ ਆਪਣਾ ਖਰਚਾ ਚਲਾਉਣਾ ਚਾਹੁੰਦੀਆਂ ਨੇ। Thank you.